ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅਤੇ ਦੇਸ਼ ਵਾਸੀਆਂ ਨੂੰ ਖਾਲਸੇ ਦੇ ਸਾਜਨਾ ਦਿਵਸ ਦੇ ਉੱਤੇ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਦਿੱਤੀ ਮੁਬਾਰਕਬਾਦ। ਸ਼ਨੀਵਾਰ ਨੂੰ ਦੋ ਵਜੇ ਦੇ ਲਗਭਗ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਬੋਲਦਿਆਂ ਕਿਹਾ ਕਿ ਇਹ ਤਿੰਨ ਸੌ ਪੱਚੀਵਾਂ ਜੋ ਖਾਲਸੇ ਦਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਇਸ ਨੂੰ ਲੈ ਕੇ ਉਹਨਾਂ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਹਰ ਆਪਣਾ ਘਰ ਦੇ ਉੱਤੇ ਕੇਸਰੀ ਝੰਡਾ ਲਹਿਰਾਇਆ ਜਾਵੇ।
ਕਿਉਂਕਿ ਇੱਥੇ ਮਿਲ ਜਾਂਦੇ ਨੇ, ਡਿੱਗੇ ਪਏ ਹੁੰਦੇ ਆ।
ਸਾਰੇ ਰਿਹਾ ਦੁਨੀਆ 'ਚ ਕਿਤੇ ਵੀ ਆਪਣੇ ਪੂਰੇ ਸਾਲ ਵਾਸਤੇ, ਕਿਉਂਕਿ ਤਿੰਨ ਸੌ ਪੱਚੀਵਾਂ ਵਰਗ ਵਰ ਪੂਰੇ ਸਾਲ ਆਪ ਕੇਸਰੀ ਝੰਡਾ ਆਪਣੇ ਘਰ 'ਚ ਜ਼ਰੂਰ ਝੁੱਲਿਓ, ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ।
ਸੋ ਜਿਹਦਾ ਜਿਹਦਾ ਵੀ ਕੋਈ ਕਾਗਜ਼ਾਤ ਹੋਇਆ ਭਾਈ, ਉਹ ਦਫ਼ਤਰ ਵੱਲੋਂ ਤੁਹਾਨੂੰ ਫੋਨ ਕਰਕੇ ਜ਼ਰੂਰ ਦਿੱਤੇ ਜਾਣਗੇ। ਜੋ ਵੀ ਮਿਲ ਗਏ, ਉਹਨਾਂ ਤੋਂ ਜ਼ਰੂਰ ਪਹੁੰਚਦੇ ਕੀਤੇ ਜਾਣਗੇ ਜੀ। ਫੋਨ ਤੁਹਾਨੂੰ ਦਫ਼ਤਰ ਵੱਲੋਂ ਜ਼ਰੂਰ ਆਵੇਗਾ। ਜਿਹਦਾ ਵੀ ਕੋਈ ਭਾਈ ਜ਼ਰੂਰੀ ਕਾਗਜ਼ਾਤ ਹੋਏ, ਉਹ ਆਪਣਾ ਆ ਕੇ ਲਿਜਾ ਸਕਦੇ ਹੋ।
ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸੋ ਮੇਰੇ ਵੱਲੋਂ ਭਾਈ ਦੁਬਾਰੇ ਫੇਰ ਬੇਨਤੀ ਹੈ ਵੀ ਆਪਣਾ ਪਰਸਾਂ ਦਾ, ਮੋਬਾਈਲਾਂ ਦਾ ਜ਼ਰੂਰ ਇਹ
ਵਾਹਿਗੁਰੂ। ਬੀਬਾ ਜੀ, ਵਧਾਈ ਮੈਸੇਜ, ਵਧਾਈ ਮੈਸੇਜ
ਸਾਹਿਬ ਸਾਹਿਬ ਨੇ ਦਿੱਤਾ ਹੀ ਕੋਈ
ਕੀਮਤੀ ਚੀਜ਼ਾਂ ਭਾਈ ਇਹਨਾਂ ਦਾ
ਚਲੋ ਤੁਸੀਂ
ਗੱਲ।
ਜ਼ਰੂਰ ਜ਼ਰੂਰ ਧਿਆਨ ਰੱਖੋ।
ਵੀ ਦੇ ਦਿਓ।
ਸੋ ਸਾਰੀ ਸੰਗਤ ਦਾ ਜੀ ਬਹੁਤ ਬਹੁਤ ਧੰਨਵਾਦ ਹੈ।
ਅੱਜ ਇੱਥੇ ਮੈਂ ਸਮੂਹ ਸੰਗਤਾਂ ਨੂੰ ਤੇ ਕੌਮ ਨੂੰ ਖਾਲਸਾ ਪੰਥ ਦੀ ਤਿੰਨ ਸੌ ਪੱਚੀਵੀਂ ਸਿਰਜਣਾ ਦਿਵਸ ਤੇ ਲੱਖ ਲੱਖ ਵਧਾਈ ਦਿੰਦੀ ਹਾਂ।
ਸੋ ਆਓ ਹੁਣ ਬਹੁਤਾ ਸਮਾਂ ਨਾ ਲਈਏ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਸ਼ੇਰ ਸਿੰਘ ਜੀ, ਮਹਿਮਾ ਸ੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਉਹਨਾਂ ਦਾ ਕਵਿਸ਼ਰੀ ਜਥਾ ਵਿਸ਼ੇਸ਼ ਤੌਰ ਤੇ ਉਹ ਵੀ ਪਹੁੰਚੇ ਹੋਏ ਨੇ।
ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਹੈ।
ਸੋ ਰਾਤ ਦੇ ਰਾਤ ਨੂੰ ਕੋਈ ਉਹਨਾਂ ਨੇ ਹਾਜ਼ਰੀ ਭਰੀ, ਬੜੀਆਂ ਸੰਗਤਾਂ ਨੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸੁਣਿਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਗੁਰੂ ਨਿਵਾਸ। ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੀ ਜਾਨ ਕੀ ਜਾਨ।
ਸੋ ਆਓ ਹੁਣ ਵੀ ਇੱਕ ਘੰਟੇ ਦੇ ਲਈ ਉਹ ਆਪ ਜੀ ਦੇ ਨਾਲ ਗੁਰ ਇਤਿਹਾਸ, ਗੁਰਬਾਣੀ ਵਿਚਾਰ ਸਾਂਝ ਕਰਨਗੇ।
ਜਦ ਇੰਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਹੈ, ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਏ, ਇਹੋ ਜਿਹੇ ਖਾਲਸਾ ਬਣ ਸਕੀਏ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਆ।
ਸੋ ਸਾਰੀਆਂ ਸੰਗਤਾਂ ਨੇ ਭਾਈ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਹਾਜ਼ਰੀਆਂ ਭਰਨੀਆਂ, ਸਰਵਣ ਕਰਨਾ ਜੀ।
ਅੱਜ ਤਕੜੇ ਹੋ ਕੇ ਇਸ ਖਾਲਸਾ ਦੀ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਾਸਤੇ ਵਿੱਚ ਚੱਲਣ ਵਾਸਤੇ ਆਪਣਾ ਉਪਰਾਲਾ ਕਰੀਏ ਤੇ ਪ੍ਰਣ ਕਰੀਏ।